ਤੁਹਾਡੇ ਦਿਮਾਗ ਨਾਲ ਖੇਡਣਾ ਸਿੱਖ ਜਾਂਦੇ ਨੇ। ਕਈ ਵਾਰ ਕੀ ਕਰਦੇ ਆ, ਅਸੀਂ ਵੱਡੀਆਂ ਵੱਡੀਆਂ ਗੱਲਾਂ, ਹਾਸਾ ਆਉਣਾ ਹੁੰਦਾ ਹੈ, ਜਦੋਂ ਅੱਜ ਕੱਲ੍ਹ ਦੇ ਜਵਾਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਵਾਲਾਂ ਦੇ ਵਿੱਚ ਜੈਲ ਲਾਉਣੀ ਹੈ, ਸਮੈਲ ਵਾਲੇ ਲਾਉਣੇ ਆ, ਕਿਤੇ ਲੱਸੀ ਨਾਲ ਨਹਾਉਣਾ ਭੁੱਲ ਤਾਂ ਨਹੀਂ ਗਏ? ਅਸੀਂ ਵਿਰੋਧ ਕਰਦੇ ਹਾਂ, ਸਾਡੇ ਕੰਪਨੀਆਂ ਨਹੀਂ ਆਉਣੀਆਂ ਚਾਹੀਦੀਆਂ, ਕਿਉਂਕਿ ਸਾਡੇ ਜਿਹੜੇ ਪੰਜਾਬ ਹੈ, ਸੋਨੇ ਦੀ ਚਿੜੀ, ਇਹ ਖਰਾਬ ਹੋ ਰਿਹਾ ਹੈ। ਕਿਤੇ ਤੁਹਾਡੇ ਦਿਮਾਗ ਦੇ ਵਿੱਚ ਕੰਪਨੀਆਂ, ਜਦੋਂ ਕੰਪਨੀਆਂ ਨੂੰ ਬੜ੍ਹਾਵਾ ਦਿਓਗੇ ਤਾਂ ਕੰਪਨੀਆਂ ਹੀ ਆਉਣਗੀਆਂ। ਤੁਸੀਂ ਕਿੰਨੇ ਕੁ ਜ਼ਿਆਦਾ ਸੁਚੇਤ ਹੋਗੇ? ਕਿਤੇ ਤੁਸੀਂ ਆਪਦੇ ਵਿਰਸੇ ਦੇ ਨਾਲ, ਆਪਦੇ ਦੇਸੀ ਧੰਦਿਆਂ ਨਾਲੋਂ ਟੁੱਟ ਤਾਂ ਨਹੀਂ ਰਹੇ? ਚੈੱਕ ਕਰੋ ਆਪਦੇ ਆਪ ਨੂੰ। ਕਿਤੇ ਤੁਸੀਂ ਤਾਂ ਨਹੀਂ ਪੈਕਟਾਂ ਵਾਲਾ ਦੁੱਧ ਤਾਂ ਵਧੀਆ ਲੱਗਦੇ, ਕਿਤੇ ਗੋਹੇ 'ਚੋਂ ਤੁਹਾਨੂੰ ਤਾਂ ਨਹੀਂ ਸਮੈਲ ਆਉਂਦੀ? ਤੁਸੀਂ ਤੁਹਾਡੇ ਜਵਾਕਾਂ ਨੂੰ ਇਹ ਸਿਖਾਤਾ ਵੀ ਜਦੋਂ ਗੋਹੇ ਦੇ ਹੱਥ ਮਾਰਦੇ ਆ ਤਾਂ ਗੋਹੇ ਦੇ ਵਿੱਚ ਹੱਥਾਂ ਦੇ ਵਿੱਚੋਂ ਸਮੈਲ ਮਾਰਨ ਲੱਗ ਜਾਂਦੀ ਹੈ, ਮੁਸਕ ਮਾਰਨ ਲੱਗ ਜਾਂਦਾ ਗਾ। ਜੇ ਤੁਸੀਂ ਇਹ ਸਿਖਾ ਰਹੇ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਵੀ ਸੋਸ਼ਲ ਮੀਡੀਆ ਦਾ ਤੇ ਆਪਦੀ ਚਾਦਰ ਤੋਂ ਬਾਹਰ ਪੈਰ ਪਸਾਰ ਰਹੇ ਹੋ। ਤੁਸੀਂ ਕਿਤੇ ਆਪਦੇ ਦੇਸੀ ਧੰਦਿਆਂ ਨੂੰ ਨਕਾਰ ਕੇ ਕਿਤੇ ਬਾਹਰਲੇ ਜਿਹੜੇ ਅਮੀਰਜ਼ਾਦੇ, ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਨੇ, ਅਮੀਰਜ਼ਾਦੇ ਤਾਂ ਨਹੀਂ ਵੜ ਗਏ? ਆਪਦੀ ਸੋਚ, ਆਪਦੀ ਔਕਾਤ ਤੋਂ ਵੱਡੀ ਸੋਚ ਤਾਂ ਨਹੀਂ ਸੋਚੀ ਜਾਂਦੇ? ਕਦੇ ਤੁਸੀਂ ਆਪਦੇ ਖਾਣੇ ਭੁੱਲ ਕੇ ਤੁਸੀਂ ਤੁਹਾਡੇ ਜਵਾਕਾਂ ਨੂੰ ਪੀਜ਼ੇ, ਬਰਗਰ ਤਾਂ ਨਹੀਂ ਸਿਖਾ ਰਹੇ? ਆਪਦਾ ਦੇਸੀ ਖਾਣਾ ਜੋ ਤੁਹਾਡੇ ਖੇਤਾਂ ਦੇ ਵਿੱਚ ਹੈ, ਜਿਹਦੇ ਕੋਲੇ ਥੋੜ੍ਹਾ ਘਣਾ ਹੈਗਾ, ਕੀ ਤੁਸੀਂ ਆਪਦੀਆਂ ਸਬਜ਼ੀਆਂ ਉਗਾਉਂਦੇ ਹੋ? ਕੀ ਤੁਸੀਂ, ਆਪਾਂ ਕਹਿੰਦੇ ਆ ਜਿਹੜਾ ਅੱਜ ਕੱਲ੍ਹ ਦਾ ਖਾਣਾ ਗਾ ਉਹ